ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਪ੍ਰੋਗਰਾਮ ਖੁਣ ਚਰਚਾ ਦਾ ਅੱਜ ਨਵਾਂ ਅੰਕ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਖੁਣ ਚਰਚਾ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਵਿਸ਼ਿਆਂ ਤੇ ਅਸੀਂ ਰੌਸ਼ਨੀ ਪਾਉਂਦੇ ਹਾਂ। ਪੰਜਾਬ ਦਾ ਮਸਲਾ ਹੋਵੇ, ਚਾਹੇ ਅਮਰੀਕਾ ਦਾ ਹੋਵੇ, ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਕੋਈ ਵੀ ਦੇਸ਼ ਹੋਵੇ, ਜਿਸ ਦੇਸ਼ ਦੇ ਵਿੱਚ ਗੰਭੀਰ ਮਸਲੇ ਨੇ, ਉਹਨਾਂ ਮਸਲਿਆਂ ਤੇ ਅਸੀਂ ਡਾਟਾ ਇਕੱਠਾ ਕਰਕੇ ਅਸੀਂ ਚਰਚਾ ਕਰਦੇ ਹਾਂ ਔਰ ਚਰਚਾ ਨੂੰ ਤੁਸੀਂ ਸੁਣਦੇ ਹੋ ਖੁਣ ਚਰਚਾ ਦੇ ਪ੍ਰੋਗਰਾਮ ਵਿੱਚ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਅਸੀਂ ਬ੍ਰੌਡਕਾਸਟ ਕਰ ਰਹੇ ਹਾਂ ਪ੍ਰੋਗਰਾਮ ਨੂੰ ਔਰ ਤੁਸੀਂ ਇਸ ਸਮੇਂ ਸਾਨੂੰ ਟੀਵੀ ਸੈੱਟ ਤੇ, ਸਾਨੂੰ ਰੇਡੀਓ ਦੇ ਜ਼ਰੀਏ ਤੁਸੀਂ ਸਾਨੂੰ ਸੁਣ ਸਕਦੇ ਹੋ ਵੱਖ-ਵੱਖ ਸਾਧਨਾਂ ਦੇ ਰਾਹੀਂ। ਸੋ ਜ਼ਿੰਦਗੀ ਦੇ ਵਿੱਚ ਬਹੁਤ ਗੱਲਾਂ ਨੇ, ਬਹੁਤ ਮਸਲੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਕੱਲ ਅਸੀਂ ਚਰਚਾ ਹਸਪਤਾਲਾਂ ਤੇ ਵੀ ਕੀਤੀ ਸੀ, ਮਾੜੇ ਹਾਲਾਤਾਂ ਤੇ, ਦਿੱਲੀ ਸਰਕਾਰ ਦੀ ਵੀ ਕੀਤੀ ਸੀ ਤੇ ਕਿਸਾਨੀ ਅੰਦੋਲਨ ਦੀ ਵੀ ਕੀਤੀ ਸੀ। ਅੱਜ ਅਸੀਂ ਇੱਕ ਵਾਰੀ ਫੇਰ ਚਰਚਾ ਕਰਾਂਗੇ ਪੰਜਾਬ ਸਰਕਾਰ ਦੀ, ਕਿਉਂਕਿ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਮੈਡੀਕਲ ਡਾਕਟਰਾਂ ਨੂੰ, ਜਿਹੜੇ ਡਾਕਟਰ ਨੇ ਸਾਡੇ ਸਰਕਾਰੀ, ਉਹਨਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਅਸੀਂ ਦੇ ਦਿੱਤੀਆਂ ਨੇ, ਬਹੁਤ ਵੱਡੀ ਤਨਖਾਹ 'ਚ ਵਾਧਾ ਕਰਤਾ, ਪੀਆਰਟੀਸੀ ਮੁਲਾਜ਼ਮਾਂ ਦੀ ਵੱਡੀਆਂ ਤਨਖਾਹਾਂ 'ਚ ਵਾਧਾ ਕਰਤਾ, ਕੰਪਿਊਟਰ ਜਿਹੜੇ ਟੀਚਰ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੱਡਾ ਵਾਧਾ ਕਰਤਾ ਔਰ ਸਰਕਾਰ ਇਸ ਵਾਧੇ ਨੂੰ ਵੱਧ ਚੜ੍ਹ ਕੇ ਪ੍ਰਚਾਰ ਰਹੀ ਹੈ, ਉਹਦਾ ਪ੍ਰਚਾਰ ਕਰ ਰਹੀ ਹੈ। ਕੀ ਇਹ ਮੁਲਾਜ਼ਮ ਖੁਸ਼ ਨੇ ਇਹਨਾਂ ਵਾਧਿਆਂ ਤੋਂ? ਕੀ ਮੁਲਾਜ਼ਮ ਸੈਟੀਸਫਾਈਡ ਨੇ? ਇਹਨਾਂ ਗੱਲਾਂ ਤੇ ਚਰਚਾ ਕਰਨ ਲਈ ਅਸੀਂ ਫੇਰ ਇੱਕ ਵਾਰੀ ਫੇਰ ਸਟੂਡੀਓ ਦੇ ਵਿੱਚ ਬੁਲਾਇਆ ਸੀਨੀਅਰ ਪੱਤਰਕਾਰ ਨਿਰੰਜਨ ਸਿੰਘ ਜੀ ਲਹਿਲ। ਲਹਿਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸ਼ੋਅ 'ਚ।
ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਕਾਰ ਦੇ ਵੱਡੇ ਵੱਡੇ ਖਬਰਾਂ ਲੱਗ ਰਹੀਆਂ ਨੇ, ਬੋਰਡ ਲੱਗਣੇ ਵੀ ਸ਼ੁਰੂ ਹੋ ਜਾਣਗੇ। ਇੰਨੀ ਤਨਖਾਹ ਨਹੀਂ ਵਧੀ ਜਿੰਨੇ ਕਰੋੜਾਂ ਦੇ ਇਹਨਾਂ ਨੇ ਬੋਰਡ ਲਾ ਦੇਣੇ ਨੇ ਕਿ ਡਾਕਟਰਾਂ ਦੀਆਂ, ਪੀਆਰਟੀਸੀ ਮੁਲਾਜ਼ਮਾਂ ਦੀਆਂ ਤੇ ਪਲੱਸ ਕੰਪਿਊਟਰ ਟੀਚਰਾਂ ਦੀਆਂ ਅਸੀਂ ਇੰਨਾ ਕੁ ਵੱਡਾ ਤੋਹਫਾ ਦੇਤਾ ਜਿਹੜਾ ਕਿਸੇ ਸਰਕਾਰ ਨੇ ਦਿੱਤਾ ਨਹੀਂ। ਕੀ ਇਹ ਸੱਚ ਹੈ ਜਾਂ ਫਿਰ ਝੂਠ? ਜੀ ਲਹਿਲ ਸਾਹਿਬ।
ਜੀ ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਬਹੁਤ ਵਧੀਆ ਅੱਜ ਟੌਪਿਕ ਨੂੰ ਚੁਣਿਆ।
ਜੀ।
ਕੱਲ ਹੀ ਅਜੇ ਅਸੀਂ ਡਾਕਟਰਾਂ ਦੀ ਗੱਲ ਕਰਕੇ ਹਟੇ ਸੀ ਵੀ ਕੱਲ ਪੀਸੀਐਮਐਸ ਜਿਹੜੀ ਡਾਕਟਰਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੇ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਸੀ, ਪਰ ਸਰਕਾਰ ਦੀ ਥੋੜੀ ਜੀ ਉਹਨਾਂ ਨੂੰ ਜਿਹੜੀ ਭਰੋਸਾ ਦਿੱਤਾ ਸੀ ਤੇ ਉਸ ਭਰੋਸੇ ਤੋਂ ਬਾਅਦ ਉਹਨਾਂ ਨੇ 23 ਤਰੀਕ ਦੀ ਮੀਟਿੰਗ ਰੱਖੀ ਸੀ ਵੀ 23 ਤੋਂ ਪਹਿਲਾਂ ਪਹਿਲਾਂ ਜੇ ਸਰਕਾਰ ਉਹ ਸਾਡੀਆਂ ਤਨਖਾਹਾਂ ਜਾਂ ਸਾਡੀਆਂ ਮੰਗਾਂ ਤੇ ਗੌਰ ਕਰਦੀ ਹੈ ਤੇ ਅਸੀਂ ਉਹ ਜਿਹੜੀ ਹੜਤਾਲ ਹੈ ਉਹ ਵਾਪਸ ਲੈ ਲਈ ਜਾਏਗੀ। ਪਰ ਜਿਸ ਢੰਗ ਨਾਲ ਉਹਨਾਂ ਅੱਜ ਪੰਜਾਬ ਦੀ ਸਰਕਾਰ ਨੇ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਐਲਾਨ ਕੀਤਾ, ਉਹਦੇ ਮੁਤਾਬਕ ਤੇ ਐਂ ਲੱਗਦਾ ਕਿ ਸਾਡੀਆਂ ਜਿਹੜੀਆਂ ਸਿਹਤ ਸੇਵਾਵਾਂ 'ਚ ਸੇਵਾ ਨਿਭਾ ਰਹੇ ਸਾਡੇ ਡਾਕਟਰ ਆ, ਉਹ ਮੇਰਾ ਖਿਆਲ ਸਰਕਾਰੀ ਨੌਕਰੀ ਕਰਨ ਨੂੰ ਤਰਜੀਹ ਦੇਣਗੇ ਹੀ ਨਹੀਂ ਹੁਣ।
ਕਿਉਂਕਿ ਇੱਕ ਸਰਕਾਰੀ ਡਾਕਟਰ ਜਿਹੜਾ ਰੱਬ ਦਾ ਰੂਪ ਹੁੰਦਾ, ਅੱਜ ਉਸ ਬੰਦੇ ਨੇ, ਜਿਸ ਡਾਕਟਰ ਨੇ 1.75, 1.5 ਕਰੋੜ ਰੁਪਈਆ ਲਾ ਕੇ 5 ਸਾਲ ਦੀ ਸਖਤ ਮਿਹਨਤ ਤੋਂ ਬਾਅਦ ਡਾਕਟਰੀ ਦੀ ਡਿਗਰੀ ਹੱਥ 'ਚ ਲਈ ਹੋਵੇ, ਤੇ ਉਹਨੂੰ ਸਾਡਾ ਆਊਟਸੋਰਸਿੰਗ ਜਾਂ ਸਾਡੇ ਜਿਹੜੇ ਹਸਪਤਾਲ ਦਾ ਪ੍ਰਸ਼ਾਸਨ ਹੈ ਜਾਂ ਪੰਜਾਬ ਦੀ ਸਰਕਾਰ ਹੈ, ਉਹ ਨਿਗੂਣੀ ਤਨਖਾਹ ਦੇ ਕੇ ਤੇ ਉਹਨੂੰ ਨਵਾਜਦਾ। ਕੀ ਜਿਹੜੀ ਤਨਖਾਹ ਪੈਟਰਨ ਉਹਨਾਂ ਨੇ ਜਾਰੀ ਕੀਤਾ, ਕਿ ਉਹਦੇ ਮੁਤਾਬਕ ਕੀ ਅਸੀਂ ਗੁਜ਼ਾਰਾ ਕਰ ਸਕਦੇ ਹਾਂ? ਕੀ ਉਹ ਡਾਕਟਰ ਜਿਹੜੇ ਸਰਕਾਰੀ ਸੇਵਾਵਾਂ 'ਚ ਰਹਿ ਸਕਦੇ ਨੇ? ਪਹਿਲਾਂ ਹੀ ਗਿੱਲ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ ਵੀ ਬਹੁਤ ਜ਼ਿਆਦਾ ਡਾਕਟਰ ਜਿਹੜੇ ਨੇ ਉਹ ਨੌਕਰੀਆਂ ਛੱਡ ਕੇ, ਰਿਜ਼ਾਈਨ ਕਰਕੇ, ਕਿਉਂਕਿ ਕੰਮ ਦਾ ਬਹੁਤ ਜ਼ਿਆਦਾ ਤੇ ਉਹ ਟੈਨਸ਼ਨ 'ਚ ਨੇ। ਕੰਮ ਜ਼ਿਆਦਾ ਲਿਆ ਜਾਂਦਾ ਪਰ ਉਹਦੇ ਬਦਲੇ 'ਚ ਤਨਖਾਹਾਂ ਨਹੀਂ ਹੈ।
ਮਰੀਜ਼ਾਂ ਦੀ ਗਿਣਤੀ, ਲਹਿਲ ਸਾਹਿਬ, ਵੱਧ ਰਹੀ ਹੈ ਸਰਕਾਰੀ ਹਸਪਤਾਲ।
ਵੱਧ ਰਹੀ ਹੈ, ਜਿਸ ਕਰਕੇ ਉਹ ਡਾਕਟਰ ਜਿਹੜੇ ਨੇ ਇੱਥੋਂ ਰਿਜ਼ਾਈਨ ਕਰਕੇ ਜਾਂ ਵੀਆਰਐਸ ਲੈ ਕੇ ਆਪਣਾ ਪ੍ਰਾਈਵੇਟ ਕਲੀਨਿਕ, ਜਿਹੜਾ ਪ੍ਰਾਈਵੇਟ ਹਸਪਤਾਲ ਖੋਲ ਕੇ ਆਪਣਾ ਗੁਜ਼ਾਰਾ ਜਿਹੜਾ ਕਰਨਾ ਜਾ ਰਹੇ ਨੇ, ਕਿਉਂਕਿ ਉਹਨੂੰ ਪ੍ਰਾਈਵੇਟ ਕਹਿਣ ਦਾ ਭਾਵ ਵੀ ਇੱਕ ਨਵੀਂ ਜਿਹੜੀ ਹੈ ਉਹ ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ, ਤਾਂ ਹੀ ਤੇ ਹਸਪਤਾਲ ਬਣ ਰਹੇ ਨੇ। ਸੋ ਜੇ ਮੈਂ ਬਹੁਤੀ ਲੰਬੀ ਚੌੜੀ ਗੱਲ ਨਾ ਕਰਾਂ, ਜੇ ਡਾਕਟਰਾਂ ਦੀ ਗੱਲ ਕਰਦਾ ਤੇ ਅੱਜ ਇੱਕ ਡਾਕਟਰ ਨੂੰ ਜਿਹੜੀ ਤਨਖਾਹ ਪੈਟਰਨ ਦਿੱਤੀ ਗਈ, ਵੈਸੇ ਤਾਂ ਸਾਡਾ ਜਿਹੜਾ ਕੋਈ ਵੀ ਸਰਕਾਰੀ ਕਰਮਚਾਰੀ ਹੈ ਨਾ, ਉਹਦੇ ਲਈ ਇੱਕ ਤਨਖਾਹ ਕਮਿਸ਼ਨ ਬਣਦਾ ਤੇ ਛੇਵਾਂ ਤਨਖਾਹ ਕਮਿਸ਼ਨ ਬਣਿਆ ਸੀ ਤੇ ਉਸ ਤਨਖਾਹ ਕਮਿਸ਼ਨ ਨੂੰ ਅਜੇ ਤੱਕ ਲਾਗੂ ਤੇ ਭਾਵੇਂ ਨਹੀਂ ਕੀਤਾ ਗਿਆ, ਲਾਗੂ ਨਹੀਂ ਕੀਤਾ, ਭਾਵੇਂ ਕਿ ਕੇਂਦਰ ਸਰਕਾਰ ਨੇ ਅੱਠਵਾਂ ਜਿਹੜਾ ਤਨਖਾਹ ਕਮਿਸ਼ਨ ਹੈ ਉਹਦੀ ਜਿਹੜੀ ਕਮੇਟੀ ਹੈ ਉਹ ਹੁਣ 2025 ਚ ਬਣਾ ਦਿੱਤੀ ਗਈ ਹੈ ਤਾਂ ਕਿ 1/1/2026 ਨੂੰ ਉਸ ਪੈਟਰਨ ਨੂੰ ਜਿਹੜਾ ਲਾਗੂ ਕਰ ਦਿੱਤਾ ਜਾਵੇ। ਪਰ ਦੁੱਖ ਇਸ ਗੱਲ ਦਾ ਕਿ ਪੰਜਾਬ ਸਰਕਾਰ ਨੇ ਤੇ ਛੇਵਾਂ ਤਨਖਾਹ ਕਮਿਸ਼ਨ ਨਹੀਂ ਦਿੱਤਾ। ਪਰ ਜੇ ਹੁਣ ਗੱਲ ਕਰੀਏ ਡਾਕਟਰਾਂ ਦੀ, ਤੇ ਡਾਕਟਰਾਂ ਨੂੰ ਕਿਸੇ ਸਕੇਲ 'ਚ ਜਾਂ ਉਹਦੀ ਕੋਈ ਬੇਸਿਕ ਪੇ ਦੇ ਤੌਰ ਤੇ, ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਉੱਕੀ ਪੁੱਕੀ ਤਨਖਾਹ, ਇੱਕ ਹੁੰਦਾ ਪੇ ਸਕੇਲ। ਕਿਸੇ ਵੀ ਨੌਕਰੀ ਦੇ ਪੇ ਸਕੇਲ ਦੇ ਵਿੱਚ ਆਪਾਂ ਐਡਜਸਟ ਕਰਦੇ ਕਿ ਇਹਦਾ ਆਹ ਪੇ ਸਕੇਲ ਹੋਏਗਾ, ਇਹਦੇ ਉੱਤੇ ਜਿਹੜੇ ਮੌਜੂਦਾ ਭੱਤੇ ਨੇ, ਡੀਏ, ਮਕਾਨ ਕਿਰਾਇਆ, ਮੈਡੀਕਲ ਜਾਂ ਹੋਰ ਜਿਹੜੀਆਂ ਪ੍ਰੈਕਟਿਸ ਭੱਤਾ ਜਾਂ ਕਈ ਹੋਰ ਭੱਤੇ ਹੁੰਦੇ ਨੇ, ਜਿਹੜੇ ਭੱਤੇ ਸਾਨੂੰ ਸਰਕਾਰਾਂ ਦਿੰਦੀਆਂ ਨੇ ਡਾਕਟਰਾਂ ਨੂੰ ਵੀ, ਔਰ ਬਾਕੀ ਜਿਹੜਾ ਸਾਡੇ ਜਿਵੇਂ ਹੋਰ ਡਿਪਾਰਟਮੈਂਟ ਨੇ, ਕੰਪਿਊਟਰ ਟੀਚਰ ਨੇ, ਟੀਚਰ ਨੇ ਜਾਂ ਬਿਜਲੀ ਕਾਮੇ ਨੇ ਜਾਂ ਹੋਰ ਮੁਲਾਜ਼ਮ ਨੇ, ਉਹਨਾਂ ਦਾ ਇੱਕ ਪੈਟਰਨ ਹੁੰਦਾ। ਪਰ ਇਸ ਪੈਟਰਨ ਨੂੰ ਤੋੜ ਕੇ ਇਹਨਾਂ ਨੇ ਆਊਟਸੋਰਸਿੰਗ ਸ਼ੁਰੂ ਕੀਤੀ। ਹੁਣ ਆਊਟਸੋਰਸਿੰਗ ਦੀ ਜਦੋਂ ਗੱਲ ਕਰਦੇ ਹਾਂ ਤੇ ਇੱਕ ਜਿਹੜਾ ਨਵਾਂ ਨਿਯੁਕਤ ਹੋ ਕੇ ਜਿਹੜਾ 1.75 ਕਰੋੜ ਜਾਂ ਕਰੋੜ ਰੁਪਏ, 2 ਕਰੋੜ ਲਾ ਕੇ ਇੱਕ ਡਾਕਟਰ ਬਣ ਕੇ ਆਉਂਦਾ, ਇਸ ਕਰਕੇ ਕਿ ਮੈਂ ਲੋਕਾਂ ਦੀ ਸੇਵਾ ਕਰਾਂ ਤੇ ਆਪਣੀ ਢਿੱਡ ਪਾਲਣ ਵਾਸਤੇ ਮੈਨੂੰ ਜਿਹੜੇ ਤਨਖਾਹ ਮਿਲੇ, ਉਸ ਇੱਕ ਨਵੇਂ ਡਾਕਟਰ ਦੀ ਜਿਹੜੀ ਨਿਯੁਕਤੀ ਜਦੋਂ ਹੋਵੇਗੀ ਉਹਨੂੰ 56,100 ਰੁਪਇਆ ਤਨਖਾਹ ਮਿਲੇਗਾ।
ਬਹੁਤ ਘੱਟ ਹੈ ਸਰ।
ਤੁਸੀਂ ਅੰਦਾਜ਼ਾ ਲਾ ਲਓ, 56,100 ਰੁਪਇਆ ਉਹਨੂੰ ਕਦੋਂ ਤੱਕ ਮਿਲੇਗਾ? 5 ਸਾਲ ਤੱਕ। ਕੀ 5 ਸਾਲ ਤੱਕ ਮਹਿੰਗਾਈ ਨਹੀਂ ਵਧੂਗੀ? ਕੀ 5 ਸਾਲ ਤੱਕ ਕੀ ਗਰੰਟੀ ਹੈ ਕਿ ਸਰਕਾਰ ਰਹੇਗੀ?
5 ਸਾਲ ਤੱਕ ਉਹ 56,100 ਰੁਪਈਆ ਤਨਖਾਹ ਦਿੱਤੀ ਜਾਊਗੀ।
ਇਸੇ ਕਰਕੇ ਡਾਕਟਰ ਨਹੀਂ ਆ ਰਹੇ ਸਰਕਾਰ।
ਦੂਸਰਾ, 5 ਸਾਲ ਬਾਅਦ ਉਹਦੀ ਤਨਖਾਹ ਕਿੰਨੀ ਵਧਣੀ ਹੈ ਜੀ? ਤੁਸੀਂ ਅੰਦਾਜ਼ਾ ਲਾਓ, ਉਹਦੀ 67,400 ਰੁਪਈਆ ਤਨਖਾਹ ਹੋਣੀ ਹੈ।
ਲਓ।
ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ। ਪਰ ਦੂਸਰੇ ਪਾਸੇ ਮੈਂ ਚਲੋ ਇਹਦੀ ਗੱਲ ਪਹਿਲਾਂ ਇਹ ਕਰਦਾ, ਫਿਰ ਥੋੜਾ ਜੀ
ਯਾਰ ਸਾਹਿਬ, ਥੋੜੀ ਗੱਲ ਵਿੱਚੇ ਟੋਕਦਾ, 50,000 ਰੁਪਈਆ ਕਲਾਸ 4 ਲੈ ਰਿਹਾ ਸਰਕਾਰ, ਜਿਹੜਾ ਪਾਣੀ ਪਿਆਉਣ ਦੀ ਡਿਊਟੀ ਹੈ।
ਕਲਾਸ 4 ਲੈ ਰਿਹਾ, ਬਿਲਕੁਲ ਤੁਹਾਡੀ ਰੈਗੂਲਰ ਜਿਹੜਾ ਕਰਮਚਾਰੀ ਹੈ।
ਮੈਂ ਨਹੀਂ ਕਹਿੰਦਾ ਵੀ ਪਾਣੀ ਪਿਆਉਣ ਦੀ ਡਿਊਟੀ ਮਾੜੀ ਹੈ, ਉਹ ਸੇਵਾ ਕਰਦਾ, ਲੇਕਿਨ ਕੀ ਡਾਕਟਰ ਤੇ ਕਲਾਸ 4 ਦੇ ਫਰਕ ਨਹੀਂ ਰਿਹਾ ਹੁਣ?
ਨਾ ਜੀ ਨਾ।
ਪੰਜਾਬ ਸਰਕਾਰ ਏਡੀ ਕੁ ਅੱਖੋਂ ਹੌਲੀ ਹੋਈ ਪਈ ਹੈ ਕਿ ਉਹਨੂੰ ਇਹ ਨਹੀਂ ਲੱਗਦਾ ਕਿ ਜਿਹੜਾ ਬੰਦਾ ਦਿਨ ਰਾਤ ਡਿਊਟੀ ਕਰਦਾ, ਜਿਹੜਾ ਮਰੀਜ਼ਾਂ ਨੂੰ ਬਚਾਉਂਦਾ, ਜਿਹੜਾ ਸਰਜਰੀਆਂ ਕਰਦਾ। ਲਹਿਲ ਸਾਹਿਬ, ਇਦਾਂ ਤਾਂ ਫਿਰ ਮੇਰੇ ਹਿਸਾਬ ਦੇ ਨਾਲ ਨਾ, ਮੈਨੂੰ ਕਹਿੰਦਾ ਵੀਡੀਓ ਹੱਥ ਆਇਆ ਮੇਰੇ, ਇੱਕ ਵੀਡੀਓ ਖਬਰ ਆਈ, ਉਹਦੇ ਵਿੱਚ ਨਾ ਕੋਈ ਬੱਚਾ PMT clear ਕਰ ਗਿਆ ਮੈਡੀਕਲ ਦੀ ਪੜ੍ਹਾਈ, ਉਹਦੇ ਘਰੇ ਢੋਲ ਵੱਜ ਰਹੇ ਨੇ, ਲੱਡੂ ਬਰਫੀਆਂ ਵੰਡੀਆਂ ਜਾ ਰਹੀਆਂ ਨੇ।
ਜੀ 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 ਜੀ,
ਮੈਂ ਕਿਤੇ ਬੋਲ ਬੈਠਾ, ਮੈਂ ਕਿਹਾ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਪੜ੍ਹਾਈ ਤੇ ਕਿੰਨਾ ਖਰਚਾ ਆਉਣਾ ਤੇ ਉਸ ਤੋਂ ਬਾਅਦ ਇਹਦੇ ਕੀ ਹਾਲਾਤ ਹੋਣੇ ਨੇ।
ਬਿਲਕੁਲ
ਲਹਿਲ ਸਾਹਿਬ ਜੀ, ਇਹੀ ਹਾਲਾਤ ਰਿਹਾ ਨਾ ਤਾਂ ਆਉਣ ਵਾਲੇ ਸਮੇਂ 'ਚ ਨਾ ਡਾਕਟਰ ਨਹੀਂ ਬਣਾਉਣਾ ਕਿਸੇ ਨੇ।
ਜੀ। ਸੋ ਬਿਲਕੁਲ ਗੱਲ ਤੁਹਾਡੀ ਬਿਲਕੁਲ ਠੀਕ ਆ। ਜੇ ਮੈਂ ਗੱਲ ਕਰਾਂ ਅੱਗੇ ਤੇ 5 ਸਾਲ ਬਾਅਦ 67,400 ਰੁਪਇਆ ਉਹਨੂੰ ਮਿਲਣਾ, ਤੇ ਜੇ ਇਹ ਗੱਲ ਕਰਾਂ ਮੈਂ ਅੱਗੇ ਤੇ 10 ਸਾਲ ਬਾਅਦ ਉਸ ਡਾਕਟਰ ਦੀ ਤਨਖਾਹ ਜਿਹੜੀ 83,600 ਹੋਏਗੀ।
ਜੀ। ਲਓ,
10 ਸਾਲ ਬਾਅਦ ਉਦੋਂ ਰੁਪਈਏ ਦੀ ਕੀ ਕੀਮਤ ਹੋਏਗੀ, ਮਹਿੰਗਾਈ ਕਿੱਥੇ ਜਾਏਗੀ, ਸੋਰਸਸ ਕਿਵੇਂ ਹੋਣਗੇ, ਇਹ ਅੱਗੇ ਵੇਖਣ ਵਾਲੀ ਗੱਲ ਹੈ। ਔਰ 15 ਸਾਲ ਬਾਅਦ ਇੱਕ ਹੋਰ ਪੈਟਰਨ ਵੇਖੋ, 15 ਸਾਲ ਬਾਅਦ ਉਹਨੂੰ 1,22,000 ਰੁਪਇਆ ਤਨਖਾਹ ਮਿਲੇਗੀ।
ਡਾਕਟਰ ਬੁੜਾ ਹੋ ਜਾਏਗਾ,
ਹੈਰਾਨਗੀ ਵਾਲੀ ਗੱਲ ਹੈ। ਪਰ ਨਾਲ ਦੀ ਨਾਲ ਜਿਹੜੇ ਅਨਪੜ੍ਹ 10ਵੀਂ ਪਾਸ, 12ਵੀਂ ਪਾਸ, ਇਹ ਸਾਡੇ MLA ਨੇ ਜਿਨ੍ਹਾਂ ਨੂੰ ਤੁਸੀਂ ਲੋਕੋ ਚੁਣ ਕੇ ਭੇਜਦੇ ਜੇ। ਡਾਕਟਰ ਸਾਹਿਬ ਤੁਸੀਂ ਵੀ ਧਿਆਨ ਨਾਲ ਸੁਣਿਓ, ਜਿਨ੍ਹਾਂ ਦੀ ਇੰਨੀ ਬੇਰੁਮੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਉਹਨੂੰ ਮਤਲਬ ਨੀਵੇਂ ਪੱਧਰ ਤੇ ਰੱਖਿਆ ਗਿਆ। ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਜਿਹੜੇ ਮੰਤਰੀ ਜਾਂ ਜਿਹੜੇ ਤੁਸੀਂ MLA ਚੁਣ ਕੇ ਭੇਜਦੇ ਹੋ, ਜਿਨ੍ਹਾਂ ਦੀ ਕੁਆਲੀਫਿਕੇਸ਼ਨ ਤੁਹਾਡੇ ਤੋਂ ਕਿਤੇ ਡਾਊਨ ਆ, ਉਹਨਾਂ ਨੂੰ 85,000 ਰੁਪਇਆ ਮਹੀਨਾ ਤਨਖਾਹ ਪਲੱਸ ਬਾਕੀ ਜਿਹੜੀਆਂ ਸਾਰੀਆਂ ਸਹੂਲਤਾਂ, ਮੈਡੀਕਲ ਫ੍ਰੀ, ਸਫ਼ਰ ਰੇਲਵੇ ਦਾ ਫ੍ਰੀ, ਸਫ਼ਰ ਹਵਾਈ ਜਹਾਜ਼ ਦਾ ਫ੍ਰੀ, ਇੱਕ ਮਕਾਨ ਚੰਡੀਗੜ੍ਹ ਦੇ ਵਿੱਚ ਜਿਹੜਾ ਉਹਦੇ ਚ ਹੋ ਸਕਦਾ ਕੋਠੀਆਂ 'ਚ ਹੋਵੇ 39 'ਚ ਜਾਂ MLA flat 'ਚ ਹੋਵੇ, ਔਰ ਨਾਲ ਦੀ ਨਾਲ ਪੈਟਰੋਲ, ਨਾਲ ਦੀ ਨਾਲ ਟੈਲੀਫੋਨ ਦੇ ਟੋਟਲ ਖਰਚੇ,
ਪਰਮਾਨੈਂਟ ਪ੍ਰਾਹੁਣੇ ਹੋ ਗਏ ਨਾ ਲਹਿਲ ਸਾਹਿਬ ਇਹ ਤਾਂ।
ਬਿਲਕੁਲ। ਜੇ ਉਹ ਬੰਦੇ ਬਿਆਨ ਦੇਣ ਕਿ 85,000 'ਚ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ, ਤਾਂ ਮੈਂ ਉਹਨਾਂ ਨੂੰ ਹੀ ਪੁੱਛਦਾ ਕਿ ਇੱਕ ਡਾਕਟਰ ਜਿਹੜਾ 5 ਸਾਲ ਪੜ੍ਹਾਈ ਕਰਦਾ, 2 ਸਾਲ ਪਹਿਲਾਂ ਉਹ ਲਾਉਂਦਾ, ਪਲੱਸ 2 ਤੱਕ ਮੈਡੀਕਲ ਦੀ ਪੜ੍ਹਾਈ ਕਰਦਾ, ਉਸ ਤੋਂ ਬਾਅਦ ਟਿਊਸ਼ਨਾਂ ਲੈਂਦਾ, ਫਿਰ ਪੀਐਮਟੀ ਜਾਂ ਜਿਹੜੀ ਆ ਨੀਟ ਉਹ ਕਲੀਅਰ ਕਰਦਾ, ਉਸ ਤੋਂ ਬਾਅਦ ਡਾਕਟਰ ਦੀ ਐਡਮਿਸ਼ਨ ਹੁੰਦੀ ਹੈ ਤੇ ਉਹਦੀ ਡਾਕਟਰ ਦੀ ਤੋਹੀਨ ਜਿਹੜੀ ਆ ਉਹ 56,100 ਨਾਲ ਕੀਤੀ ਗਈ ਹੈ। ਔਰ ਨਾਲ ਦੀ ਨਾਲ ਦੂਜੀ ਗੱਲ ਹੋਰ ਵੀ ਹੈ, ਅੱਜ ਜਦੋਂ ਇਹ ਅਨਾਉਂਸ ਹੋਇਆ ਤੇ ਨਾਲ ਹੀ ਲੋਕਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਗਏ। ਪੁਲਿਸ ਮੁਲਾਜ਼ਮਾਂ ਨੇ ਗੱਲ ਕਹੀ ਕਿ 2020 ਚ ਅਸੀਂ ਭਰਤੀ ਹੋਏ ਸੀ ਪੁਲਿਸ 'ਚ ਤੇ ਸਾਡੀ ਹੁਣ ਤੱਕ ਦੀ ਤਨਖਾਹ 19,900 ਹੈ, 19,900। ਤੇ ਜਿਹੜੇ ਬੰਦੇ ਦੂਸਰੇ ਮਹਿਕਮਿਆਂ 'ਚ ਕਲਰਕ ਭਰਤੀ ਹੋਏ ਜਾਂ ਹੋਰ ਭਰਤੀ ਹੋਏ, ਉਹਨਾਂ ਦੀ ਤਨਖਾਹ ਹੈਗੀ ਆ 12,500। ਕਈਆਂ ਦੀ ਜਿਹੜੀ ਹੋਮਗਾਰਡ ਨੇ ਜਾਂ ਹੋਰ ਨੇ, ਉਹਨਾਂ ਦੀ ਸਿਰਫ 10,000 ਰੁਪਈਆ ਤਨਖਾਹ ਆ। ਅੰਦਾਜ਼ਾ ਲਾਓ ਤੁਸੀਂ ਕਿ ਤੁਸੀਂ ਪੈਟਰਨ ਕੀ ਅਡਾਪਟ ਕੀਤਾ। ਤੁਸੀਂ ਪਹਿਲਾਂ ਹੀ ਪ੍ਰਾਈਵੇਟਾਈਜੇਸ਼ਨ ਕਰਕੇ ਆਊਟਸੋਰਸਿੰਗ ਤੋਂ ਬੰਦੇ ਲੈ ਲਏ। ਉਹ ਆਊਟਸੋਰਸਿੰਗ ਜਿਹੜੀਆਂ ਕੰਪਨੀਆਂ ਨੇ ਉਹ ਸਰਕਾਰ ਨੂੰ ਚੂਨਾ ਲਾ ਰਹੀਆਂ ਨੇ, ਪਰ ਜਿਨ੍ਹਾਂ ਬੰਦਿਆਂ ਨੇ ਮਿਹਨਤ ਕਰਕੇ ਅੱਜ ਸਿਹਤ ਸਹੂਲਤਾਂ ਦੇਣੀਆਂ ਸੀ, ਮੈਂ ਗੱਲ ਆਮ ਆਦਮੀ ਪਾਰਟੀ ਦੀ ਜੇ ਗੱਲ ਕਰਾਂ ਤੇ ਦਿੱਲੀ 'ਚ ਸਾਡੇ ਜਿਹੜੇ kejriwal ਸਾਹਿਬ ਨੇ ਉਹ ਦੁਹਾਈਆਂ ਦਿੰਦੇ ਫਿਰਦੇ ਨੇ ਕਿ ਇੱਥੇ ਸਿਹਤ ਸਹੂਲਤਾਂ ਦੁਨੀਆ ਭਰ ਤੋਂ ਵਧੀਆ ਨੇ।
ਬਹੁਤ ਵਧੀਆ।
ਔਰ ਉਹੀ ਪੈਟਰਨ ਅਸੀਂ ਪੰਜਾਬ 'ਚ ਅਡਾਪਟ ਕੀਤਾ ਤੇ ਪੰਜਾਬ ਦਾ ਮੈਡੀਕਲ ਜਿਹੜਾ ਸਾਡਾ ਸਿਹਤ ਸੇਵਾਵਾਂ ਨੇ ਉਹ ਬਹੁਤ ਵਧੀਆ ਨੇ। ਤੇ ਸਿਹਤ ਸੇਵਾਵਾਂ ਦੇਣ ਵਾਲੇ ਜਿਹੜੇ ਡਾਕਟਰ ਨੇ ਅੱਜ ਉਹ 15 ਮਤਲਬ 56,100 ਤੇ ਕੰਮ ਕਰਨਗੇ। ਇਹ ਸਾਡੇ ਦੇਸ਼ ਦੀ ਵਿਵਸਥਾ ਹੈ, ਇਹ ਸਾਡੇ ਮਤਲਬ ਸਾਡੀ ਸਿਹਤ ਸੇਵਾਵਾਂ ਦੀ ਸਮੱਸਿਆ। ਕੀ ਉਹ ਡਾਕਟਰ ਇੰਨੀਆਂ ਤਨਖਾਹਾਂ ਤੇ ਗੁਜ਼ਾਰਾ ਕਰ ਪਾਉਣਗੇ? ਤੁਸੀਂ ਹੈਰਾਨ ਹੋਵੋਗੇ ਵੀ ਜਦੋਂ ਵੀ ਕੋਈ ਮੁਲਾਜ਼ਮ ਭਰਤੀ ਹੁੰਦਾ, ਪੱਕੇ ਤੌਰ ਤੇ ਭਰਤੀ ਹੁੰਦਾ, ਤੇ ਉਹਦੀ ਪੱਕੀ ਭਰਤੀ ਦੇ ਉੱਤੇ ਸਕੇਲ, ਜਿਵੇਂ ਪਹਿਲਾਂ ਕਹਿ ਚੁੱਕਾ, ਉਹਦਾ ਸਕੇਲ ਡਿਵਾਈਸ ਜਿਹੜਾ ਉਹਦਾ ਬਣਿਆ ਹੁੰਦਾ ਵੀ ਆਹ ਇਹਨੂੰ ਘੱਟੋ ਘੱਟ ਆਹ ਸਕੇਲ ਬੇਸਿਕ ਪੇ ਇੰਨੀ ਮਿਲੂਗੀ, ਇਹਦੇ ਤੇ ਪਲੱਸ ਡੀਏ ਜਾਂ ਹੋਰ ਭੱਤੇ ਮਿਲਣਗੇ, ਤੇ 5 ਸਾਲ 'ਚ ਉਹਦੀਆਂ ਇਨਕਰੀਮੈਂਟਾਂ ਲੱਗਦੀਆਂ ਨੇ। ਉਹ ਇਨਕਰੀਮੈਂਟ ਜਿਹੜੀ 3% ਤੋਂ ਅੱਜ ਤੱਕ ਵਧਾ ਦਿੱਤੀ ਗਈ ਹੈ, ਉਹ ਪਰਸੈਂਟ ਦੇ ਹਿਸਾਬ ਦੇ ਨਾਲ ਉਹ ਤਨਖਾਹ ਵੱਧਦੀ ਜਾਂਦੀ ਹੈ। ਪਰ ਇਹ 5 ਸਾਲ ਬਾਅਦ 56,000 ਤੋਂ ਸਿਰਫ 67,000, ਇਹਦਾ ਮਤਲਬ ਇੱਕ 10,000 5 ਸਾਲ ਚ ਉਹ ਇਨਕਰੀਮੈਂਟਾਂ ਲਏਗਾ।
ਪਰ ਲਹਿਲ ਸਾਹਿਬ, ਇੱਕ ਹੋਰ ਵੀ ਗੱਲ, ਇਹ ਦੇਖੋ ਲਹਿਲ ਸਾਹਿਬ, ਗੱਲ ਏਦਾਂ, ਤੁਸੀਂ ਰੌਲਾ ਜ਼ਿਆਦਾ ਪਾ ਰਹੇ ਹੋ।
ਟੁੱਕੀ ਪੁੱਕੀ ਤਨਖਾਹ 'ਚ ਕੋਈ ਭੱਤਾ ਨਹੀਂ ਮਿਲਣਾ। ਜੀ ਜੀ
ਸਰਕਾਰ ਇਹ ਸੋਚਦੀ ਹੈ ਵੀ ਡਾਕਟਰ ਵਿਹਲੇ ਨੇ, ਇਹਨਾਂ ਦੀ ਪੜ੍ਹਾਈ ਵਿਹਲੇ ਵਿਹਲੇ ਹੋ ਕੇ ਇੱਕ ਪੜ੍ਹਾਈ ਕਰ ਲਈ, ਜਿਹੜਾ ਪੈਸਾ ਲੱਗਿਆ ਉਹ ਵੀ ਵਿਹਲਿਆਂ ਵਾਂਗੂ ਲੱਗਿਆ ਹੋਇਆ।
ਜੀ
ਸੋ ਸਰਕਾਰ ਇਹ ਸੋਚਦੀ ਹੈ ਵੀ ਸਾਰਾ ਕੁਝ ਅਸੀਂ ਹੜੱਪ ਕਰ ਜਾਈਏ, ਸਾਰਾ ਖਜ਼ਾਨੇ ਅਸੀਂ ਖਾਲੀ ਕਰ ਦਈਏ, ਜਿਹੜਾ ਐਕਚੁਅਲ ਦੇ ਵਿੱਚ ਕੰਮ ਕਰਦਾ ਉਹਨੂੰ ਬੈਨੀਫਿਟ ਨਾ ਕੋਈ ਮਿਲੇ, ਠੀਕ ਹੈ ਨਾ? ਇਹ ਉਹੀ ਮਾਨ ਸਾਹਿਬ ਨੇ ਜਿਹੜੇ ਐਂ ਕਹਿੰਦੇ ਹੁੰਦੇ ਸੀ ਕਿ ਮੈਂ ਸਾਰੇ ਮੁਲਾਜ਼ਮਾਂ ਨੂੰ ਖੁਸ਼ ਕਰਕੇ ਰੱਖੂ, ਠੀਕ ਹੈ ਜੀ।
ਜੀ ਜੀ
ਹੁਣ ਇਹਨਾਂ ਦੀ ਆਪਦੇ ਇਹਨਾਂ ਦੇ ਖਰਚੇ ਬਹੁਤ ਹੱਦੋਂ ਬੰਨੇ ਟੱਪੇ ਪਏ ਨੇ। ਇਹ ਲੋਕਾਂ ਦਾ ਬੈਨੀਫਿਟ ਤਾਂ ਸੋਚਣਗੇ ਜੇ ਇਹਨਾਂ ਦੇ ਆਪਦੇ ਖਰਚੇ ਘਟਣਗੇ। ਉਧਰੋਂ kejriwal ਸਾਹਿਬ ਦੇ ਕੋਈ ਉਹ ਨੇ ਸਲਾਹਕਾਰ ਨੇ,
ਰਿਭਵ ਕੁਮਾਰ, ਰਿਭਵ ਕੁਮਾਰ।
ਉਹਨੂੰ Z+ security ਦਿੱਤੀ ਹੈ ਪੰਜਾਬ ਸਰਕਾਰ ਨੇ।
ਗਿੱਲ ਸਾਹਿਬ, ਮੈਂ ਤੁਹਾਨੂੰ ਰੋਕਣ ਲੱਗਾ।
kejriwal ਸਾਹਿਬ ਨੂੰ ਵੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਦਿੱਤੀ।
ਗਿੱਲ ਸਾਹਿਬ, ਇੱਕ ਹੈਰਾਨਗੀ ਵਾਲੀ ਗੱਲ ਹੈ,
ਆਂਡੇ ਕਿਤੇ ਤੇ ਕੁੜਕੁੜ ਕਿਤੇ।
70 ਸਾਲ 'ਚ ਪਹਿਲੀ ਵਾਰ ਹੋਇਆ। ਇਹਦੇ ਖਿਲਾਫ ਮਜੀਠੀਆ ਬਹੁਤ ਕੱਲ ਵਿਰੋਧ ਕੀਤਾ ਉਹਨੇ। ਉਹ ਕਹਿੰਦਾ ਵੀ 70 ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿਸੇ ਮੁੱਖ ਮੰਤਰੀ ਦੇ ਸਲਾਹਕਾਰ ਨੂੰ Z+ security ਦਿੱਤੀ ਗਈ ਹੋਵੇ, ਔਰ ਉਹਨੂੰ ਦਿੱਤੀ ਗਈ ਜਿਹੜਾ ਹੁਣੇ-ਹੁਣੇ ਅਜੇ ਸਵਾਤੀ ਮਾਲੀਵਾਲ ਦੇ ਕੇਸ ਦੇ ਵਿੱਚ ਅੰਦਰ ਜਾ ਕੇ ਆਇਆ, ਜੇਲ੍ਹ 'ਚ ਜਾ ਕੇ ਆਇਆ, ਔਰ ਉਸ ਮੁਜਰਮ ਨੂੰ ਮਤਲਬ ਜਿਹੜਾ ਪੰਜਾਬ ਦੀ ਸਰਕਾਰ ਜਿਹੜੀ ਆ ਉਹ Z+ security ਦੇ ਰਹੀ ਆ।
ਤੁਸੀਂ ਦੱਸੋ
ਇਹ 70 ਸਾਲ 'ਚ ਪਹਿਲੀ ਵਾਰ ਹੋਇਆ
ਲਹਿਲ ਸਾਹਿਬ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੀਤਾ ਨਾ, ਇਸ ਸਰਕਾਰ ਨੇ, bhagwantmaan ਦੀ ਸਰਕਾਰ ਨੇ ਤਹੱਈਆ ਕਰ ਲਿਆ ਵੀ ਉਸ ਤੋਂ ਵੱਧ ਕਰਕੇ ਦਿਖਾਉਣਾ।
ਜੀ। ਬਿਲਕੁਲ ਜੀ, ਬਿਲਕੁਲ
ਇਹ ਪੁੱਠੇ ਕੰਮ ਅਕਾਲੀਆਂ ਨੇ ਵੀ ਬਹੁਤ ਕੀਤੇ ਨੇ, ਚੰਮ ਦੀਆਂ ਚਲਾਈਆਂ ਸੁਖਬੀਰ ਬਾਦਲ ਤੇ ਮਜੀਠੀਏ ਨੇ।
ਜੀ, ਜੀ
ਕੈਪਟਨ ਵਰਗੇ ਚਲੋ ਫਿਰ ਵੀ ਠੀਕ ਨੇ, ਚੰਮ ਦੀਆਂ ਨਹੀਂ ਚਲਾਈਆਂ ਉਹਨਾਂ ਨੇ। ਰਾਜਾ ਬੰਦਾ ਉਹਦੀ ਰਾਜੇ ਵਾਲੀ ਸੋਚ ਸੀ, ਲੇਕਿਨ ਅਕਾਲੀਆਂ ਨੇ ਚੰਮ ਦੀਆਂ ਚਲਾਈਆਂ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ,
ਜਿੰਨਾ ਅਕਾਲੀਆਂ ਨੇ ਪੰਜਾਬ ਨੂੰ ਲੁੱਟਿਆ, ਮੈਂ ਕਹਿੰਦਾ ਦੁਨੀਆ ਦਾ ਕੋਈ ਰਾਜਾ ਲੁੱਟ ਨਹੀਂ ਸਕਦਾ। ਕਿਹੜੀ ਪ੍ਰਾਪਰਟੀ ਨਹੀਂ ਬਣਾਈ ਬਾਦਲਾਂ ਨੇ, ਕਿਹੜੇ ਹੋਟਲ ਨਹੀਂ ਬਣਾਏ, ਟੀਵੀ ਚੈਨਲ ਨਹੀਂ ਬਣਾਏ, ਟਰਾਂਸਪੋਰਟ ਨਹੀਂ ਬਣਾਈ। ਇਹਨਾਂ ਨੇ ਫੱਟੇ ਚੱਕ ਤੇ ਲਹਿਲ ਸਾਹਿਬ ਭ੍ਰਿਸ਼ਟਾਚਾਰੀ ਮੰਤਰੀਆਂ ਨੇ ਵੀ ਰੱਜ ਕੇ ਖਾਧਾ, ਸਾਰੇ ਅਮੀਰ ਹੋ ਗਏ, ਪੰਜਾਬ ਸਟੇਟ ਗਰੀਬ ਹੋ ਗਈ, ਲੋਨ ਚੱਕ ਚੱਕ ਕੇ ਮਸਲੇ ਹੱਲ ਹੋ ਗਏ।
ਬਿਲਕੁਲ।
ਗੱਲਾਂ ਇਹ ਤੁਰਕੀ ਦੀਆਂ ਕਰਦਾ ਸੀ ਸੁਖਬੀਰ ਬਾਦਲ, ਗੱਲਾਂ ਪਾਣੀ 'ਚ ਬੱਸਾਂ ਚਲਾਉਣ ਦੀਆਂ ਕਰਦਾ ਸੀ, ਇਹਦੀਆਂ ਆਪਦੀਆਂ ਬੱਸਾਂ ਦੇ ਪੈਂਚਰ ਹੋ ਗਏ।
ਭਾਜੀ, ਪਾਣੀ ਦੀਆਂ ਬੱਸਾਂ ਚਲਾਉਣ ਦੀ ਗੱਲ ਤੁਸੀਂ ਕਹਿਤੀ ਤੇ ਮੈਨੂੰ ਯਾਦ ਆ ਗਈ, ਕਿਤੇ ਭੁੱਲ ਨਾ ਜਾਏ। ਹੁਣ ਪੰਜਾਬ ਸਰਕਾਰ ਨੇ ਇੱਕ ਫੈਸਲਾ ਕਰ ਲਿਆ ਕਿ ਜਿਹੜੀਆਂ ਬੱਸਾਂ ਹਰੀਕੇ ਬਾਦਲ ਸਾਹਿਬ ਨੇ ਚਲਾਈਆਂ ਸੀ, ਉਸ ਵੇਲੇ ਸਾਡਾ bhagwantmaan ਮੁੱਖ ਮੰਤਰੀ ਪੰਜਾਬ ਇਹ ਤੋਂ ਚਲਾਉਂਦਾ ਹੁੰਦਾ ਸੀ, ਬਹੁਤ ਮਤਲਬ ਜਿਹਨੂੰ ਕਮੇਡੀ ਕਰ ਕਰਕੇ ਦੱਸਦਾ ਹੁੰਦਾ ਸੀ ਹੁਣ ਪਾਣੀ 'ਚ ਬੱਸਾਂ ਚੱਲਣਗੀਆਂ, ਸਰਕਾਰ ਨੇ ਇਹ ਬਹੁਤ ਗਲਤ ਫੈਸਲਾ ਕੀਤਾ। ਅੱਜ ਉਹੀ ਪੰਜਾਬ ਦੀ ਸਰਕਾਰ ਬਾਦਲ ਸਾਹਿਬ ਦੀ ਚਲਾਈ ਬੱਸ ਨੂੰ ਉੱਥੋਂ ਚੁੱਕ ਕੇ ਤੇ ਹੁਣ ਰਣਜੀਤ ਸਾਗਰ ਡੈਮ 'ਚ ਚਲਾਏਗੀ। ਔਰ ਅੱਜ ਫੈਸਲਾ ਕਰ ਦਿੱਤਾ ਕਿ ਇਹ ਬੱਸਾਂ ਜਿਹੜੀਆਂ ਹੁਣ ਰਣਜੀਤ ਸਾਗਰ ਡੈਮ 'ਚ ਚੱਲਿਆ ਕਰਨਗੀਆਂ ਲੋਕਾਂ ਲਈ।
ਕੰਮ ਪੁੱਠੇ ਹੀ ਕਰਨਾ, ਉਹ ਜਿੱਧਰ ਮਰਜ਼ੀ ਕਰ।
ਉਹ ਉੱਥੋਂ ਚੁੱਕਿਆ ਇੱਧਰ ਚਲਾਤੀਆਂ। ਹੁਣ ਅਸੀਂ ਰਣਜੀਤ ਸਾਗਰ ਡੈਮ 'ਚ ਉਹਨਾਂ ਬੱਸਾਂ ਦੇ ਉੱਤੇ ਜਿਹੜੀਆਂ ਉਹ ਮਤਲਬ ਹੁਣ ਅੱਗੇ ਅਸੀਂ ਘੁੰਮਿਆ ਕਰਾਂਗੇ, ਸੈਰ ਸਪਾਟਾ ਕਰਿਆ ਕਰਾਂਗੇ। ਜਿਹੜੀਆਂ ਗੱਲਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਟਿੱਪਣੀਆਂ ਕਰਦੇ ਸੀ, ਇਹ ਕਹਿੰਦੇ ਸੀ ਵੀ ਜੇ ਬੰਦੇ ਨੂੰ ਕੋਈ ਖਤਰਾ ਹੈ, ਜੇ ਉਹਨੂੰ ਲੱਗਦਾ ਕਿ ਮੈਂ ਖਤਰਾ, ਤੇ ਉਹ ਆਪਣਾ ਉਹ ਕੰਮ ਛੱਡ ਕੇ ਤੇ ਕਿਸੇ ਰੇਹੜੀ ਰੂੜੀ ਲਾ ਲੈਣ। ਤੇ ਅੱਜ ਵਿਭਵ ਕੁਮਾਰ ਜੀ ਨੂੰ ਵੀ ਰੇਹੜੀ ਲਾ ਲੈਣੀ ਚਾਹੀਦੀ ਸੀ, ਉਹਨੂੰ ਵੀ ਦੁਕਾਨ ਖੋਲ ਲੈਣੀ ਚਾਹੀਦੀ ਸੀ। ਕਿਉਂ ਪੰਜਾਬ ਸਰਕਾਰ ਦਾ ਐਡਾ ਵੱਡਾ ਜਿਹੜਾ ਖਰਚਾ ਉਹ Z+ security ਦੇ ਉੱਤੇ ਖਰਚਾ ਕੀਤਾ ਜਾ ਰਿਹਾ?
ਹੁਣ ਤੁਸੀਂ ਗੱਲ ਬੜੀ ਵਧੀਆ ਕਹੀ ਗਿੱਲ ਸਾਹਿਬ ਕਿ ਜਿਹੜੀਆਂ ਇਹ ਅਨਾਉਂਸਮੈਂਟਾਂ ਅੱਜ ਕੀਤੀਆਂ ਗਈਆਂ, ਚਾਹੇ ਉਹ ਕੰਪਿਊਟਰ ਟੀਚਰਾਂ ਦੀ ਹੈ, ਚਾਹੇ ਉਹ ਰੋਡਵੇਜ ਕਾਮਿਆਂ ਦੀ ਹੈ। ਅੱਜ ਰੋਡਵੇਜ ਕਾਮਿਆਂ ਦੀ ਜੇ ਗੱਲ ਕਰਦੇ ਆ, ਇੱਕ ਡਰਾਈਵਰ ਕਿੰਨਾ ਜਦੋਂ ਸਫ਼ਰ ਤੇ ਜਾਂਦਾ ਤੇ 12-12 ਘੰਟੇ ਉਹ ਗੱਡੀ ਆਪਣੀ ਚਲਾਉਂਦਾ, ਕੰਡਕਟਰ ਨਾਲ ਰਹਿੰਦਾ, ਸਭ ਤੋਂ ਔਖੀ ਜੋਬ।
ਬਿਲਕੁਲ
ਤਾਂ ਅੱਜ ਜੇ ਉਹਨਾਂ ਨੇ 2000 ਰੁਪਏ ਤਨਖਾਹ ਵਧਾਤੀ ਤੇ ਟੋਟਲ ਤਨਖਾਹ ਕਿੰਨੀ ਉਹਨਾਂ ਦੀ ਹੋਊਗੀ, ਇਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਕੋਈ ਸਕੇਲ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਪੱਕੀ ਜਿਹੜੀ ਹੈ ਉਹ ਤਨਖਾਹ ਬੰਨਤੀ ਪਈ ਇੰਨੇ ਸਾਲ ਬਾਅਦ ਦਿੱਤੀ ਜਾਊਗੀ। ਇੰਨੇ ਨਾਲ ਗੁਜ਼ਾਰਾ ਹੋ ਜੂ? ਕਿਵੇਂ ਗੁਜ਼ਾਰਾ ਹੋ? ਕਿਵੇਂ ਲੋਕ ਇਮਾਨਦਾਰੀ ਨਾਲ ਕੰਮ ਕਰਨਗੇ? ਉਹ ਰਿਸ਼ਵਤ ਨਹੀਂ ਲੈਣਗੇ, ਉਹ ਬੱਸਾਂ 'ਚ ਠੱਗੀ ਟਿਕਟਾਂ ਨਾ ਕੱਟ ਕੇ ਲੋਕਾਂ ਦੇ ਪੈਸੇ ਆਪਣੀ ਜੇਬ 'ਚ ਨਾ ਪਾਉਣਗੇ ਤੇ ਕੀ ਕਰਨਗੇ? ਇੱਕ ਡਾਕਟਰ ਹੈ, ਇੰਨੀ ਤਨਖਾਹ ਤੇ ਕੰਮ ਕਰੇਗਾ? ਉਹ ਲਾਜ਼ਮੀ ਗੱਲ ਹੈ ਕਿ ਆਪਣੀ ਪ੍ਰੈਕਟਿਸ ਜਿਹੜੀ ਹੈ ਕਿਸੇ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਵੀ ਨਾਲ ਕਰੇਗਾ, ਜਾਂ ਉਹ ਜੁਆਇਨ ਨਹੀਂ ਕਰਕੇ ਜਿਹੜੇ ਬਾਉਂਡ ਹੈ ਉਹਨੂੰ ਪੂਰਾ ਕਰਕੇ ਮੁੜ ਕੇ ਆਪਣਾ ਹਸਪਤਾਲ ਖੋਲ੍ਹ ਲੇਗਾ। ਜਦੋਂ ਪੰਜਾਬ ਸਰਕਾਰ ਚਾਹੁੰਦੀ ਨਹੀਂ ਹੈ ਕਿ ਇੱਥੇ ਵਿਕਾਸ ਹੋਵੇ, ਇੱਥੇ ਸਿਹਤ ਸਹੂਲਤਾਂ ਵਧੀਆ ਹੋਣ, ਤਾਂ ਇਦਾਂ ਹੀ ਹੋਣਾ।
ਬਿਲਕੁਲ।
ਸੋ ਇੱਕ ਪਾਸੇ ਤੇ ਤੁਸੀਂ ਇਹ ਗੱਲਾਂ ਕਰਦੇ, ਦੂਜੇ ਪਾਸੇ ਵਿਭਵ ਕੁਮਾਰ ਨੂੰ, ਦੂਜੇ ਪਾਸੇ kejriwal ਸਾਹਿਬ ਦੇ ਬਹੁਤ ਵੱਡੇ, ਉਹਨੂੰ ਕਹਿੰਦੇ ਬਹੁਤ ਵੱਡਾ ਖਤਰਾ ਹੈ, ਉਹਨੂੰ ਪੰਜਾਬ ਸਰਕਾਰ ਵੀ ਜਿਹੜੀ ਹੈ ਜਦੋਂ ਕਿ ਕੋਈ ਅਹੁਦਾ ਨਹੀਂ, ਉਹਨੂੰ ਵੀ ਜੱਟ।
ਲਹਿਲ ਸਾਹਿਬ, ਲਹਿਲ ਸਾਹਿਬ
ਇੱਕ ਗੱਲ ਹੋਰ ਮੈਂ ਕਰਾਂ, ਚੱਲ ਭੁੱਲ ਨਾ ਜਾਵੇ, ਅਜੇ ਕੱਲ ਦੀਆਂ ਅਖਬਾਰਾਂ 'ਚ ਬਹੁਤ ਵੱਡਾ ਬਿਆਨ ਸੀ, ਜਾਂ ਬਹੁਤ ਸਾਡੀਆਂ ਜਿਹੜੀਆਂ ਏਜੰਸੀ ਨੇ, ਸੁਰੱਖਿਅਤ ਏਜੰਸੀਆਂ ਜਿਹੜੀਆਂ ਨੇ, ਉਹ ਇਹ ਕਹਿ ਚੁੱਕੀਆਂ ਨੇ ਕਿ bhagwantmaan ਨੂੰ ਬਹੁਤ ਵੱਡਾ ਖਤਰਾ ਹੈ।
ਜੀ,
bhagwantmaan ਨੂੰ ਕਿਸੇ ਵੇਲੇ ਵੀ ਉਹ ਇਸ਼ਾਰਾ ਕਰਦੀਆਂ ਨੇ, ਏਜੰਸੀਆਂ ਕਹਿ ਰਹੀਆਂ ਨੇ ਆਪਣੀ ਰਿਪੋਰਟ ਦੇ ਵਿੱਚ ਵੀ ਲੱਗਦਾ ਐ ਆ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੇ ਉੱਤੇ ਕਦੇ ਵੀ ਅਟੈਕ ਹੋ ਸਕਦਾ ਤੇ ਕਦੇ ਵੀ। ਜਾਂ ਤੇ ਇਹ ਸਿਰਫ ਲੋਕਾਂ ਨੂੰ ਇਹਨਾਂ ਮਸਲਿਆਂ ਤੋਂ, ਜਿਹੜੇ ਮਸਲੇ ਇਸ ਵੇਲੇ ਭਗਵੰਤ ਮਾਨ ਦੇ ਸਾਹਮਣੇ ਆ, ਉਹਨੂੰ ਉਲਝਾਉਣ ਦਾ ਕੰਮ ਹੈ।
ਉਲਝਾਉਣ ਦੀ।
ਇੱਕ ਦਾਅ ਪੇਚ ਖੇਡਿਆ ਗਿਆ, ਇੱਕ ਰਣਨੀਤੀ ਖੇਡੀ ਗਈ ਕਿ ਇਦਾਂ ਦਾ ਪ੍ਰਚਾਰ ਕਰ ਦੋ ਕਿ ਭਗਵੰਤ ਮਾਨ ਨੂੰ ਜਾਨ ਤੋਂ ਖਤਰਾ। ਤੇ ਮੈਂ ਇੱਕ ਗੱਲ ਪੁੱਛਦਾ ਵੀ ਜੇ ਪੰਜਾਬ ਦਾ ਮੁੱਖ ਮੰਤਰੀ ਨੂੰ ਇੰਨਾ ਖਤਰਾ ਹੈ, ਉਹ ਹੀ ਸੁਰੱਖਿਅਤ ਨਹੀਂ ਹੈ, ਤੇ ਆਮ ਬੰਦਾ ਕਿਵੇਂ ਸੁਰੱਖਿਅਤ ਰਹੇਗਾ?
ਬਿਲਕੁਲ
ਆਮ ਬੰਦੇ ਨੂੰ ਕਿਵੇਂ ਸਿਕਿਉਰਿਟੀ ਮਿਲੇਗੀ? ਉਹ ਕਿਵੇਂ ਜਿਹੜਾ ਬਾਹਰ ਨਿਕਲ ਕੇ ਲੋਕਾਂ ਦੇ ਕੰਮਾਂ ਧੰਦਿਆਂ ਜਾਏਗਾ? ਸੋ ਇਸ ਕਰਕੇ ਜੀ ਜੀ
ਜੀ। ਲਹਿਲ ਸਾਹਿਬ, ਮੈਂ ਤੁਹਾਡੀ ਗੱਲ ਸਾਰੀ ਸਮਝ ਗਿਆ। ਦੇਖੋ, ਗੱਲ ਏਦਾਂ ਹੈ, ਡਿਪਾਰਟਮੈਂਟ ਜਿਹੜਾ ਮਰਜ਼ੀ ਹੈ ਹਨਾ,
ਬਿਲਕੁਲ
ਸਰਕਾਰ ਕਦੇ ਵੀ ਮੁਲਾਜ਼ਮਾਂ ਨੂੰ ਖੁਸ਼ ਨਹੀਂ ਕਰ ਸਕਦੀ, ਤੇ ਗੱਲ ਪੱਕੀ ਹੈ।
ਜੀ
ਨਾ ਮੁਲਾਜ਼ਮ ਕਦੇ ਸਰਕਾਰ ਤੋਂ ਖੁਸ਼ ਹੋਏ ਨੇ, ਕਿਉਂਕਿ ਜਿਹੜਾ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਵਿਚਾਲੇ ਜਿਹੜਾ ਗੈਪ ਹੁੰਦਾ ਨਾ, ਉਹ ਗੈਪ ਹਮੇਸ਼ਾ ਰਹਿਣੇ ਰਹਿਣਾ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਇੰਜੀਨੀਅਰ ਹੈ, ਚਾਹੇ ਉਹ ਕੋਈ ਆਰਕੀਟੈਕਟ ਹੈ, ਚਾਹੇ ਕੋਈ ਬਿਲਡਰ ਹੈ, ਹਨਾ। ਸੋ ਕੁੱਲ ਮਿਲਾ ਕੇ ਰਿਜ਼ਲਟ ਇੱਥੇ ਨਿਕਲਦਾ ਹੈ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਪਾਂ ਮੰਨ ਲਓ ਕੱਢ ਵੀ ਦਈਏ, ਮੰਨ ਲਓ ਅਕਾਲੀ ਲੈ ਆਈਏ ਜਾਂ ਕਾਂਗਰਸ ਲੈ ਆਈਏ, ਹਾਲ ਉਦੋਂ ਵੀ ਉਹੀ ਰਹਿਣਾ।
ਜੀ ਬਿਲਕੁਲ
ਤੁਸੀਂ ਇਹ ਨਾ ਸੋਚੋ ਕਿ ਕਾਂਗਰਸ ਦਾ ਜੇ ਰਾਜ ਆ ਗਿਆ, ਰਾਜਾ ਵੜਿੰਗ ਪ੍ਰਧਾਨ ਬਣ ਗਿਆ, ਉਹ ਕੋਈ ਬਹੁਤ ਪਰਲੋ ਲਿਆ ਦੂਗਾ ਜਾਂ ਪੰਜਾਬ ਨੂੰ ਰਾਤੋਂ ਰਾਤ ਵਿਕਾਸ ਦੀਆਂ ਲੀਹਾਂ ਤੇ ਤੋਰ ਦੂਗਾ, ਏਦਾਂ ਕੁਝ ਨਹੀਂ ਹੋਣਾ। ਇਹਦਾ ਧੱਕਾ ਸਟਾਰਟ ਹੀ ਹੈ ਲਹਿਲ ਸਾਹਿਬ। ਇਹ ਪੰਜਾਬ ਜਿੱਥੋਂ ਹਿੰਦੁਸਤਾਨ ਜਿਸ ਦੇਸ਼ ਦਾ ਦੇਸ਼ ਧੱਕਾ ਸਟਾਰਟ ਹੋਵੇ ਨਾ, ਉਹ ਧੱਕੇ ਨਾਲ ਹੀ ਚੱਲਦਾ।
ਨਹੀਂ, ਹੋ ਬਹੁਤ ਕੁਝ ਗਿੱਲ ਸਾਹਿਬ, ਹੋ ਬਹੁਤ ਕੁਝ ਸਕਦਾ, ਨੀਤ ਚਾਹੀਦੀ ਹੈ, ਤਬਦੀਲੀਆਂ ਚਾਹੀਦੀਆਂ ਨੇ।
ਨੀਤ ਤੇ ਨੀਅਤ ਚਾਹੀਦੀ ਹੈ ਨਾ।
ਕਾਨੂੰਨ ਤਾਂ ਉਹੀ ਹੈ, ਕਾਨੂੰਨਾਂ ਨੂੰ ਇਹ ਬਦਲ ਨਹੀਂ ਸਕਦੇ, ਸੰਵਿਧਾਨ ਨੂੰ ਨਹੀਂ ਬਦਲਿਆ ਜਾ ਸਕਦਾ, ਜਾਂ ਡਿਪਾਰਟਮੈਂਟਾਂ ਦੇ ਜਿਹੜੇ ਆਪਣੇ ਐਮਐਸ ਰੂਲ ਨੇ ਜਾਂ ਜਿਹੜੇ ਭਰਤੀ ਦੇ ਰੂਲ ਨੇ ਜਾਂ ਸਾਡੇ ਕੋ ਫੰਡਿੰਗਸ ਦੀ ਲੋੜ ਹੈ ਜਾਂ ਸਾਡਾ ਜਿਹੜਾ ਵਿੱਤ ਵਿਭਾਗ ਹੈ, ਉਹ ਸਾਰਾ ਕੁਝ, ਇਹ ਸਾਰਾ ਕੁਝ ਰਹੇਗਾ। ਪਰ ਸਵਾਲ ਇਹ ਆ ਵੀ ਸਾਡੀ ਨੀਤ 'ਚ ਫਰਕ ਚਾਹੀਦਾ। ਅਸੀਂ ਉਹ ਨੀਤੀਆਂ ਨਹੀਂ ਬਣਾ ਪਾ ਰਹੇ ਜਿਹੜੀਆਂ ਨੀਤੀਆਂ ਵਿਕਾਸ ਵਾਲੇ ਪਾਸੇ ਲੈ ਕੇ ਜਾਣਗੀਆਂ। ਜਿਸ ਦੇਸ਼ ਦਾ ਜਾਂ ਜਿਸ ਸੂਬੇ ਦਾ ਕਰਮਚਾਰੀ, ਖਾਸ ਕਰਕੇ ਕਿਸਾਨ, ਕਰਮਚਾਰੀ ਤੇ ਮਜ਼ਦੂਰ, ਜਦ ਤੱਕ ਇਹ ਖੁਸ਼ ਨਹੀਂ ਰਹਿੰਦੇ, ਉਦੋਂ ਤੱਕ ਵਿਕਾਸ ਨਹੀਂ ਕੀਤਾ ਜਾ ਸਕਦਾ। ਉਹਨਾਂ ਦਾ ਧਿਆਨ ਤੇ ਆਪਣੀ ਰੋਟੀ ਰੋਜੀ ਚਲਾਉਣ ਲਈ ਹੈ, ਉਹ ਕਿਤੇ ਨਾ ਕਿਤੇ ਠੱਗੀ ਵਾਲੇ ਪਾਸੇ, ਕਿਤੇ ਨਾ ਕਿਤੇ ਹੋਰਲੇ ਪਾਸੇ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਮਾੜੀ ਜਿਹੀ ਗੱਲ ਲਈ ਤੁਸੀਂ ਕਿਤੇ ਜਾਣਾ, ਤੁਸੀਂ ਅੱਜ ਮੈਨੂੰ ਇੱਕ ਗੱਲ ਕਹੀ, ਇੱਕ ਬੰਦੇ ਨੇ ਨੌਕਰੀ ਕਰਨੀ ਹੈ ਜੁਆਇਨ ਤੇ ਉਹਦਾ ਇੱਕ ਕਰੈਕਟਰ ਸਰਟੀਫਿਕੇਟ ਬਣਨਾ, ਤੇ ਉਹ ਕਰੈਕਟਰ ਸਰਟੀਫਿਕੇਟ ਇਸ ਕਰਕੇ ਨਹੀਂ ਮਿਲ ਰਿਹਾ, ਉਹਦੀ ਸਿਫਾਰਸ਼ ਕੋਈ ਨਹੀਂ ਵਿਚਾਰੇ ਦੀ।
ਉਹ ਨਹੀਂ ਮਿਲ ਰਿਹਾ।
ਜੇ ਸਿਫਾਰਸ਼ ਕੋਈ ਨਹੀਂ ਤਾਂ ਉਹਨੂੰ ਮਿਲਣਾ ਹੀ ਨਹੀਂ। ਲਾਜ਼ਮੀ ਗੱਲ, ਇੱਕ ਛੋਟੀ ਜਿਹੀ ਗੱਲ ਵਾਸਤੇ ਵੀ ਸਾਨੂੰ ਸਿਫਾਰਸ਼ ਲੱਭਣੀ ਪੈਂਦੀ ਆ ਕਿ ਉਸ ਕੰਮ ਨੂੰ ਕਰਾਉਣ ਲਈ ਅਸੀਂ ਸਿਫਾਰਸ਼ ਲੈ ਕੇ ਜਾਈਏ, ਤੁਹਾਡਾ ਕੰਮ ਹੋ ਜੇ।
ਬਿਲਕੁਲ
ਇਹ ਸਾਡਾ ਢਾਂਚਾ, ਇਹ ਸਾਡੇ ਦੇਸ਼ ਦਾ ਇੱਕ ਸਟਰਕਚਰ ਬਣ ਚੁੱਕਾ ਤੇ ਇਹਨੂੰ ਤੋੜਨ ਵਾਸਤੇ ਲਾਜ਼ਮੀ ਗੱਲ ਹੈ ਕਿ ਸਾਨੂੰ ਆਪਣੇ ਵਿਚਾਰਾਂ 'ਚ ਤਬਦੀਲੀ ਲਿਆਉਣੀ ਪਏਗੀ।
ਬਿਲਕੁਲ
ਸਾਨੂੰ ਇਨਕਲਾਬੀ ਜਿਹੜੀ ਵਿਚਾਰਧਾਰਾ ਨੂੰ ਅਡਾਪਟ ਕਰਨਾ ਹੀ ਪਏਗਾ, ਇਹਨੂੰ ਬਦਲਾਅ ਲਿਆਉਣਾ ਹੀ ਪਏਗਾ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਜਿਸ ਢੰਗ ਨਾਲ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਉਹਦੇ ਨਾਲ ਕੋਈ ਬਹੁਤਾ ਵੱਡਾ ਵਿਕਾਸ ਹੋਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ।
ਜੀ, ਸ਼ੁਕਰੀਆ ਲੈਲ ਸਾਹਿਬ।
ਜੀ
ਬਿਲਕੁਲ ਜੀ, ਉਧਰੋਂ ਅਸੀਂ ਹੁਣ ਪ੍ਰੋਗਰਾਮ ਨੂੰ ਵਾਈਂਡ ਅਪ ਕਰਾਂਗੇ, ਸਮਾਂ ਸਾਡੇ ਕੋਲ ਥੋੜਾ ਹੈ ਕਿਉਂਕਿ ਇਹ ਪ੍ਰੋਗਰਾਮ ਅੱਜ ਸਾਡੇ ਕੋਲ ਕਾਫੀ ਚਲਾਉਣ ਵਾਲੇ ਹੈਗੇ ਨੇ। ਸੋ ਉਧਰੋਂ ਟਰੰਪ ਨੇ ਸਖਤੀ ਕਰਤੀ ਅਮਰੀਕਾ ਦੇ ਵਿੱਚ, ਉਹ ਕਹਿੰਦਾ ਮੈਂ ਕੋਠੇ ਕੰਧਾਂ ਟੱਪਣ ਨਹੀਂ ਦੇਣੇ, ਬਾਰਡਰ ਮੈਂ ਟੱਪਣ ਨਹੀਂ ਦੇਣੇ, ਸਟੂਡੈਂਟਾਂ ਨੂੰ ਔਖਾ ਕਰਤਾ, ਹਰ ਪਾਸੇ ਟਰੰਪ ਨੇ ਢਿਮਰੀ ਟੈਟ ਕਰਤੀ ਤੇ ਡਿਫੈਂਸ ਨੂੰ ਕਹਿੰਦਾ ਮੈਂ ਬਹੁਤ ਜ਼ਿਆਦਾ ਮਜ਼ਬੂਤ ਕਰੂੰਗਾ।
ਜੀ,
ਤੇ ਟਰੰਪ ਨੇ ਇਹ ਵੀ ਕਿਹਾ ਕਿ ਜਿਹੜਾ ਸਿਸਟਮ ਹੈ ਅਸਲ ਵਿੱਚ ਹੁਣ ਸ਼ੁਰੂ ਹੋਇਆ, ਅਮਰੀਕਾ ਦਾ ਸੁਨਹਿਰੀ ਦੌਰ ਹੁਣ ਸ਼ੁਰੂ ਹੋਇਆ। ਹੁਣ ਇਹ ਸੁਨਹਿਰੀ ਦੌਰ ਹੈ ਜਾਂ ਨਹੀਂ ਹੈ, ਲੈ ਸਾਹਿਬ 1-2 ਮਿੰਟ ਤੁਸੀਂ ਗੱਲ ਕਰ ਸਕਦੇ ਹੋ।
ਬਸ ਗਿੱਲ ਸਾਹਿਬ, ਮੈਂ ਬਹੁਤਾ ਨਹੀਂ ਕਹੂੰਗਾ, ਮੈਂ ਤਾਂ ਸਿਰਫ ਇਹ ਕਹੂੰਗਾ ਕਿ ਕੱਲ ਦਾ ਜਦੋਂ ਟਰੰਪ ਦੇ ਸਹੁੰ ਚੁੱਕੀ ਹੈ ਡੋਨਾਲਡ ਟਰੰਪ ਨੇ, ਤੇ ਉਸ ਸਹੁੰ ਤੋਂ ਬਾਅਦ ਜਦੋਂ ਕੱਲ ਸ਼ਾਮੀ ਉਹ ਆਪਣੇ ਲੋਕਾਂ ਨੂੰ ਸੰਬੋਧਨ ਕਰ ਰਿਹਾ ਸੀ, ਉਹਨੇ ਬਹੁਤ ਵਧੀਆ ਇੱਕ ਗੱਲ ਕਹੀ ਸੀ।
ਹਾਂ,
ਉਹ ਇਹ ਕਹਿੰਦਾ ਵੀ ਅੱਜ ਤੋਂ ਬਾਅਦ ਅਮਰੀਕਨਾਂ ਨੂੰ ਬੋਲਣ ਦੀ ਜਿਹੜੀ ਆਜ਼ਾਦੀ ਦੇ ਦਿੱਤੀ ਜਾਏਗੀ, ਸਭ ਤੋਂ ਵੱਡੀ ਜਿਹੜੀ ਗੱਲ ਸੀ। ਔਰ ਦੂਸਰੀ ਗੱਲ ਕੀ, ਮੈਕਸੀਕੋ ਦੇ ਬਾਰਡਰਾਂ ਦੇ ਉੱਤੇ ਐਮਰਜੈਂਸੀ ਲਾਤੀ ਜਾਏਗੀ। ਉਹ ਕਹਿੰਦਾ ਸਭ ਤੋਂ ਪਹਿਲਾਂ ਅਮਰੀਕਨ ਨੇ, ਤਾਂ ਮੈਂ ਅਮਰੀਕਾ ਦੇ ਅੰਦਰ ਇੱਕ ਨਵੀਂ ਜਿਹੜੀ ਹੈ ਉਹ ਵਿਕਾਸ ਵਾਲੇ ਪਾਸੇ ਲੈ ਕੇ ਜਾਣ ਦਾ ਜਿਹੜਾ ਤਹੱਈਆ ਕਰਾਂਗਾ। ਔਰ ਨਾਲ ਦੀ ਨਾਲ ਜਿਹੜੀ ਜਿਹੜੇ ਪ੍ਰਵਾਸੀ ਨੇ, ਜਿਨ੍ਹਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਗੈਰ ਕਾਨੂੰਨੀ ਨੇ, ਉਹਨਾਂ ਨੂੰ ਬਾਹਰ ਕੱਢਣ 'ਚ ਮੈਂ ਪਹਿਲ ਸਭ ਤੋਂ ਪਹਿਲੀ ਜਿਹੜੀ ਆ ਉਹ ਪਹਿਲ ਕਰੂੰਗਾ।
ਉਹ ਜ਼ਰੂਰੀ ਹੈ।
ਔਰ ਸਭ ਤੋਂ ਪਹਿਲਾਂ ਨਾਲ ਦੀ ਨਾਲ ਉਹ ਗੱਲ ਕਹਿੰਦਾ ਕਿ ਮੈਂ ਆਪਣੇ ਦੇਸ਼ ਨੂੰ ਇੱਕ ਵਿਕਾਸ ਦੇ ਰਾਹ ਤੇ ਪੈਣ ਦਾ ਜਿਹੜਾ ਯਤਨ ਹੈ ਤੇ ਅੱਜ ਤੋਂ ਬਾਅਦ ਅਸੀਂ ਸਮਝਾਂਗੇ ਕਿ ਅਸੀਂ ਆਜ਼ਾਦ ਹੋ ਚੁੱਕੇ ਹਾਂ। ਔਰ ਨਾਲ ਦੀ ਨਾਲ ਉਹ ਗੱਲ ਇੱਕ ਬੜੀ ਵਧੀਆ ਹੋਰ ਵੀ ਜਿਹੜੀ ਕਰਦਾ, ਉਹ ਇਹ ਗੱਲ ਕਹਿੰਦਾ ਕਿ ਅੱਜ ਤੋਂ ਬਾਅਦ ਜਿਹੜੇ ਵਿਕਾਸ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਇਹਦੇ ਨਾਲ ਦੁਨੀਆ ਦੇ ਪੱਧਰ ਦੇ ਉੱਤੇ ਜਿਹੜੀ ਸਿਆਸਤ ਹੈ ਉਹ ਕਿਸ ਪਾਸੇ ਨੂੰ ਜਾਏਗੀ, ਕਿਉਂਕਿ ਇੱਕ ਮਹਾਸ਼ਕਤੀ ਦੇ ਰੂਪ ਚ ਜਿਹੜਾ ਪੇਸ਼ ਹੋਣ ਦਾ ਯਤਨ ਕਰ ਰਿਹਾ, ਜਿਹਦੇ ਨਾਲ ਦੁਨੀਆ ਭਰ ਦੀ ਜਿਹੜੀ ਸਿਆਸਤ ਹੈ ਉਹ ਕੀ ਰੰਗ ਲਿਆਉਂਦੀ ਹੈ, ਕਿਸ ਪਾਸੇ ਨੂੰ ਜਾਂਦੀ ਹੈ। ਇਸ ਸਹੁੰ ਚੁੱਕਣ ਦੇ ਨਾਲ 47ਵੇਂ ਰਾਸ਼ਟਰਪਤੀ ਬਣਨ ਤੋਂ ਬਾਅਦ ਹਾਲਾਤ ਕਿੱਦਾਂ ਦੇ ਪੈਦਾ ਹੁੰਦੇ ਨੇ, ਉਹ ਆਉਣ ਵਾਲਾ ਜਿਹੜਾ ਸਮਾਂ ਜ਼ਰੂਰ ਸਾਨੂੰ ਦੱਸੇਗਾ। ਔਰ ਨਾਲ ਦੀ ਨਾਲ ਦੋ ਹੀ ਉਹਨੇ ਜੈਂਡਰ ਜਿਹੜੇ ਨੇ ਸਾਡੇ, ਦੋ ਹੀ ਨੇ ਲਿੰਗ ਜਿਹੜੇ ਨੇ, ਉਹ ਇੱਕ ਔਰਤ ਔਰ ਇੱਕ ਮਰਦ, ਉਹ ਦੋਨਾਂ ਨੂੰ ਉਹਨੇ ਪ੍ਰਵਾਨਿਤ ਕੀਤਾ। ਭਾਵੇਂ ਕਿ ਭਾਰਤ ਦੀ ਸਰਕਾਰ ਤਿੰਨ ਜਿਹੜੇ ਨੇ ਉਹ ਲਿੰਗ ਜਿਹੜੇ ਨੇ ਉਹਨਾਂ ਤਿੰਨਾਂ ਨੂੰ ਪ੍ਰਵਾਨਗੀ ਦੇ ਚੁੱਕੀ ਆ, ਪਰ ਉਹਨਾਂ ਨੇ ਦੋ ਨੂੰ ਦਿੱਤਾ। ਵੇਖਦੇ ਹਾਂ ਆਉਣ ਵਾਲੇ ਸਮੇਂ 'ਚ ਜਿਸ ਢੰਗ ਦੇ ਨਾਲ ਡੋਨਲਡ ਟਰੰਪ ਨੇ ਪੰਜਾਬ ਭਾਰਤ ਦੀ ਸਰਕਾਰ ਦੇ ਨੁਮਾਇੰਦੇ ਦੇ ਹੱਥੋਂ ਵੀ ਚਿੱਠੀ ਲਈ ਹੈ, ਜੈ ਕਿਸ਼ਨ ਸਾਡੇ ਜਿਹੜੇ ਵਿਦੇਸ਼ ਮੰਤਰੀ ਮੰਤਰਾਲੇ ਨੇ, ਔਰ ਭਾਰਤ ਦੇ ਵਿੱਚੋਂ ਅਡਾਨੀ ਸੌਰੀ ਮੁਕੇਸ਼ ਅੰਬਾਨੀ ਔਰ ਨੀਤਾ ਅੰਬਾਨੀ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਗਿਆ ਸੀ ਉੱਥੇ।
ਕੀ ਹੁਣ
ਕਹਿੰਦੇ ਨੇ ਵੀ ਦੁਨੀਆ ਭਰ ਦੇ ਜਿੰਨੇ ਵੀ ਕਾਰੋਬਾਰੀ ਨੇ ਜਾਂ ਦੁਨੀਆ ਭਰ ਦੇ ਜਿਹੜੇ ਵਪਾਰੀ ਨੇ, ਉਹਨਾਂ ਸਾਰਿਆਂ ਨੂੰ ਕੱਲ ਉੱਥੇ ਬੁਲਾਇਆ ਗਿਆ ਔਰ ਬੁਲਾ ਕੇ ਇੱਕ ਵਿਕਾਸ ਦੀ ਗੱਲ ਜਿਹੜੀ ਆ ਤੋਰੀ ਗਈ ਹੈ। ਔਰ ਰਾਤ ਦੇ ਖਾਣੇ 'ਚ ਕਹਿੰਦੇ ਵੀ ਮਾਰਕ ਬੁਕਰ ਜਿਹੜੇ ਮਤਲਬ ਬੁਕਰਜਰਗ, ਉਹਨਾਂ ਨੇ ਸਪੈਸ਼ਲ ਤੌਰ ਤੇ ਉਸ ਖਾਣੇ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ। ਸੋ ਕਹਿਣ ਦਾ ਭਾਵ ਆਲ ਓਵਰ ਗੱਲ ਕਰਦੇ ਆ ਕਿ ਇਸ ਦੇ ਨਾਲ ਇੱਕ ਨਵੀਂ ਜਿਹੜੀ ਪਿਰਤ ਹੈ ਉਹ ਕਿਸ ਪਾਸੇ ਨੂੰ ਜਾਏਗੀ, ਕੀ ਟਰੰਪ ਆਪਣੇ ਕਹੇ ਹੋਏ ਬੋਲਾਂ ਦੇ ਉੱਤੇ ਟਿਕੇਗਾ।
ਜੀ ਖੜਾ
ਔਰ ਨਾਲ ਹੀ ਉਹਨੇ ਇੱਕ ਗੱਲ ਹੋਰ ਸਪੈਸ਼ਲ ਕਹੀ, ਜਿਹੜੀ ਗੱਲ ਕੀਤੀ ਉਹਨੇ ਕਿਹਾ ਵੀ ਇਹ ਸਰਕਾਰ ਪੁਰਾਣੀ ਪਾਲਿਸੀ ਦੇ ਉੱਤੇ, ਨੀਤੀਆਂ ਦੇ ਉੱਤੇ ਜਿਹੜੀਆਂ 2020 ਤੋਂ ਪਹਿਲਾਂ ਦੀਆਂ ਨੀਤੀਆਂ ਸੀ, ਜਦੋਂ ਜਿਹੜੇ ਰਾਸ਼ਟਰਪਤੀ ਡੋਨਲਡ ਟਰੰਪ ਸੀ, ਉਹਨਾਂ ਦੇ ਉੱਤੇ ਫਿਰ ਜਿਹੜੀ ਹੈ ਉਹ ਕਾਰਵਾਈ ਉਸੇ ਤਰ੍ਹਾਂ ਦੀਆਂ ਨੀਤੀਆਂ ਜਿਹੜੀਆਂ ਹੁਣ ਲਾਗੂ ਕੀਤੀਆਂ ਜਾਣਗੀਆਂ। ਇਹਨਾਂ ਨੀਤੀਆਂ ਦੇ ਨਾਲ ਅਮਰੀਕਾ ਜਿਹੜਾ ਹੋਰ ਵੀ ਵਿਕਾਸ ਵਾਲੇ ਪਾਸੇ ਵੱਧਦਾ ਨਜ਼ਰ ਆਏਗਾ।
ਜੀ, ਸ਼ੁਕਰੀਆ, ਸ਼ੁਕਰੀਆ।
ਜੀ,
ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿੱਦਾਂ ਦੀ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫੇਰ ਮਿਲਾਂਗੇ।
ਇੱਕ ਗੱਲ ਮੈਂ ਹੋਰ ਕਰਨੀ ਸੀ, ਸਿਰਫ ਮੈਨੂੰ 1 ਮਿੰਟ ਦਿੱਤਾ।
ਜੀ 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 ਜੀ
ਮੈਂ ਗੱਲ ਕਰਨੀ, ਕਹਿੰਦੇ ਵੀ ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਲੋਕਾਂ ਦਾ ਕੀ ਬਣੇਗਾ। ਅੱਜ ਇੱਕ ਬਹੁਤ ਵੱਡੀ ਖਬਰ ਜਿਹੜੀ ਆਈ, ਅਸੀਂ ਤੇ ਆਪਣੀ ਜਿਹੜੇ MLA ਜਾਂ ਮੰਤਰੀ ਇਸ ਕਰਕੇ ਚੁਣਦੇ ਆ 5 ਸਾਲਾਂ ਬਾਅਦ ਕਿ ਉਹ ਸਾਡੀ ਜ਼ਿੰਦਗੀ ਦੀ ਰਾਖੀ ਕਰਨਗੇ, ਸਾਡੇ ਹੱਕਾਂ ਦੀ ਰਾਖੀ ਕਰਨਗੇ। ਅਗਰ ਸਾਨੂੰ ਕੋਈ ਸਮੱਸਿਆ ਆ ਗਈ ਤੇ ਉਹਦਾ ਸਮਾਧਾਨ ਸਾਡੇ ਜਿਹੜੇ ਚੁਣੇ ਹੋਏ MLA ਨੇ ਉਹ ਸਾਡਾ ਕਵਚ ਬਣ ਕੇ ਸਾਡਾ ਸਹਾਇਤਾ ਕਰਨਗੇ। ਪਰ ਬਹੁਤ ਦੁੱਖ ਦੀ ਗੱਲ ਹੈ ਕਿ ਇੱਕ ਬਜ਼ੁਰਗ ਔਰਤ ਜਿਹੜੀ ਚੋਹਲਾ ਸਾਹਿਬ ਦੇ ਨੇੜੇ ਰਹਿੰਦੀ ਹੈ, ਚੋਹਲਾ ਸਾਹਿਬ ਥਾਣੇ ਦੇ ਅੰਡਰ ਆਉਂਦਾ, 4 ਕਿੱਲੇ ਜ਼ਮੀਨ ਉਹਦੇ ਸੀ ਜਿਹੜੇ ਉਹਦੇ ਨਾਂ ਤੇ ਨੇ, ਸਾਰਾ ਕੁਝ ਹੀ ਉਹਦਾ ਇੰਤਕਾਲ ਉਹਦੇ ਨਾਂ ਤੇ ਹੈ, ਜ਼ਮੀਨ ਉਹਦੀ ਹੈ।
ਤੇ ਲਾਲ ਜੀ ਭੁੱਲਰ ਜਿਹੜੇ ਸਾਡੇ ਮੰਤਰੀ ਨੇ, ਟਰਾਂਸਪੋਰਟ ਮੰਤਰੀ, ਜਿਨ੍ਹਾਂ ਨੂੰ ਚੁਣ ਕੇ ਬਹੁਤ ਵੱਡੀਆਂ ਵੋਟਾਂ ਦੇ ਨਾਲ ਚੋਹਲਾ ਸਾਹਿਬ ਦੇ ਉੱਤੋਂ ਖਡੂਰ ਸਾਹਿਬ ਵਾਲੇ ਪਾਸੇ ਤੇ ਚੁਣ ਕੇ ਭੇਜਿਆ ਗਿਆ ਸੀ, ਅੱਜ ਉਸ ਬੰਦੇ ਦੇ ਪੁਤਲੇ ਸਾੜੇ ਜਾ ਰਹੇ ਨੇ। ਸੋ ਇਸ ਕਰਕੇ ਪੁਤਲੇ ਸਾੜੇ ਜਾ ਰਹੇ ਨੇ ਕਿ ਜ਼ਬਰਦਸਤੀ ਜਿਹੜੇ ਲਾਲ ਜੀ ਭੁੱਲਰ ਨੇ ਉਹ ਉਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਔਰਤ ਜਿਹੜੀ ਬਜ਼ੁਰਗ ਔਰਤ ਹੈ ਔਰ ਉਹਦੇ ਉੱਤੇ ਕਰਨਾ ਚਾਹੁੰਦੇ ਨੇ। ਉਹ ਇਲਾਕਾ ਸਾਰਾ ਜਿਹੜਾ ਅੱਜ ਮਤਲਬ ਭੁੱਲਰ ਦੀ ਜਿਹੜੇ ਉਹ ਪੁਤਲੇ ਸਾੜ ਰਹੇ ਨੇ। ਅੱਜ ਇਹ ਲੋੜ ਕਿਉਂ ਪੈ ਰਹੀ ਹੈ? ਮੈਂ ਤੇ ਗਿੱਲ ਸਾਹਿਬ ਇਹ ਕਹਿਣਾ ਕਿ ਇੱਕ ਪਾਸੇ ਅਸੀਂ ਚੁਣਦੇ ਇਸ ਕਰਕੇ ਆ ਕਿ ਸਾਡਾ ਸਹਾਰਾ ਬਣਨਗੇ, ਇਹ ਵਿਕਾਸ ਤੇ ਛੱਡੋ ਪਰ ਘੱਟੋ ਘੱਟ ਸਾਨੂੰ ਜਿਹੜੀ ਸਾਡੀ ਸੁਰੱਖਿਅਤ ਹੈ ਜਾਂ ਕੋਈ ਸਾਨੂੰ ਖਤਰੇ ਤੋਂ ਬਚਾਉਣਗੇ, ਤੇ ਸਾਡੇ ਲਈ ਤੇ ਖਤਰਾ ਇਹੀ ਬਣ ਰਹੇ ਨੇ।
ਪਤਾ ਨਹੀਂ ਲੈ ਹਰ ਲੀਡਰ ਜ਼ਬਰ ਕਰਦਾ।
ਸੋ ਚੰਗਾ ਹੋਵੇ ਲੋਕਾਂ ਨੂੰ ਸਮਝਦਾਰੀ ਕਰ ਲੈਣੀ ਚਾਹੀਦੀ ਆ ਕਿ ਜਿੰਨੇ ਵੀ ਸਿਆਸੀ ਆਗੂ ਨੇ ਇਹ ਸਾਰੇ ਲੂੰਬੜ ਚਾਲਾਂ ਵਰਤ ਕੇ ਤੁਹਾਡੇ ਕੋਲੇ ਵੋਟਾਂ ਤੇ ਲੈ ਲੈਂਦੇ ਨੇ, ਪਰ ਬਣਦੇ ਫਿਰ ਉਹਨਾਂ ਲੋਕਾਂ ਦੇ ਨੇ ਜਿਹੜੇ ਗੁੰਡਾਗਰਦੀ ਕਰਦੇ ਨੇ ਜਾਂ ਜਿਹੜੇ ਇਹੋ ਜਿਹੇ ਕਬਜ਼ੇ ਕਰਦੇ ਨੇ।
ਜੀ ਦੋਸਤੋ, ਅਸੀਂ ਹੁਣ ਪ੍ਰੋਗਰਾਮ ਨੂੰ ਵਾਈਂਡ ਅਪ ਕਰਾਂਗੇ। ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਇਜਾਜ਼ਤ ਦੇ ਦਿਓ।
ਰੱਬ ਰਾਖਾ।